ਗੁਰੂ ਸਚੇ ਪਾਸ਼ਾ ਦੇ ਜੋ ਸਿੱਖਿਆ ਵਾ ਉਹ ਪਹੁੰਚੇ ਇਤਿਹਾਸ ਦਾ ਸਾਨੂੰ ਪਤਾ ਲੱਗੇ ਪਰ ਮੈਂ ਉਹ ਚੇਚਾ ਇਤਿਹਾਸ ਪਿਛਲੇ ਹਫਤੇ ਤੋਂ ਗੁਰਦਾਸਪੁਰ ਤੇ ਵੀ ਦਿੱਤਾ ਕੱਲ ਮੈਂ ਗੁਰਦਾਸਪੁਰ ਦੇ ਵਿੱਚ ਤਕਰੀਬਨ 4-5 ਪਿੰਡਾਂ ਦੇ ਵਿੱਚ ਹਰ 10 ਕਿਲੋਮੀਟਰ ਬਾਅਦ ਪ੍ਰੋਗਰਾਮ ਰੱਖੇ ਹੋਏ ਸੀ ਸੰਗਤਾਂ ਆਈਆਂ ਜਰੂਰ ਬਹੁਤ ਵਧੀਆ ਸੰਗਤ ਨੇ ਵੱਲੋਂ ਹੰਗਾਰਾ ਪਰ ਮੈਂ ਉੱਥੇ ਜਿਹੜਾ ਮਹਿਸੂਸ ਕੀਤਾ ਭਈ ਸਿੱਖ ਕੌਮ ਨੂੰ ਧਰਮ ਪ੍ਰਚਾਰ ਦੇ ਮਸਲੇ ਤੇ ਤੇ ਧਰਮ ਪਰਵਰਤਨ ਦੇ ਮਸਲੇ ਤੇ ਇੱਕ ਜੁੱਟ ਤੇ ਇੱਕ ਮੁੱਠ ਹੋਣ ਦੀ ਲੋੜ ਆ ਅੱਜ ਗਿਆਨੀ ਦਿੱਤ ਸਿੰਘ ਦਾ ਜਨਮ ਦਿਨ ਵੀ ਆ ਜਦੋਂ ਇੱਥੇ ਚਾਰ ਨੌਜਵਾਨਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਵਾਰੀ ਐਲਾਨ ਕੀਤਾ ਸੀ ਕਿ ਅਸੀਂ ਸਿੱਖੀ ਛੱਡਦੇ ਹਾਂ ਤਾਂ ਇਥੇ ਸਰਦਾਰ ਠਾਕੁਰ ਸਿੰਘ ਜੀ ਸੰਧਾਵਾਲੀ ਹੋਣੀ ਜਾਂ ਹੋਰ ਸਰਦਾਰਾਂ ਨੇ ਸਿੰਘ ਸਭਾ ਲਹਿਰ ਚਲਾਈ ਜਿੰਨੂੰ ਬਾਅਦ ਵਿੱਚ ਗਿਆਨੀ ਦਿੱਤ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਹੋਣਾ ਬੜਾ ਬਾਖੂਬੀ ਅਕੇ ਚਲਾਇਆ ਤੇ ਬੜੇ ਉਹਦੇ ਚੰਗੇ ਸਿੱਟੇ ਨਿਕਲੇ ਇਹ ਸਾਰਾ ਕੁਝ ਧਿਆਨ ਦੇ ਵਿੱਚ ਰੱਖਦੇ ਆ ਮੈਂ ਇਹ ਮਹਿਸੂਸ ਕਰਦਾ ਵਾਂ ਜਾਂ ਜੋ ਸੰਗਤ ਨੇ ਗਰਾਉਂਡ ਤੋਂ ਮੈਨੂੰ ਰਿਪੋਰਟ ਦਿੱਤੀ ਜੋ ਫੀਡਬੈਕ ਸੰਗਤ ਦੀ ਹੀ ਜੋ ਉਹਨਾਂ ਦੇ ਸੁਝਾਅ ਹੀ ਸੰਗਤ ਦੇ ਇਹ ਸੁਝਾਅ ਹੈਗੇ ਹੀ ਕਿ ਸਿੰਘ ਸਾਹਿਬ ਇਸ ਮਸਲੇ ਦੇ ਉੱਤੇ ਤੁਸੀਂ ਕੌਮ ਨੂੰ ਇੱਕ ਮੁੱਠ ਕਰੋ ਆਪਾਂ ਇੱਕ ਮੁੱਠ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਨੂੰ ਚਲਾਈਏ ਤੇ ਜੋ ਵੀ ਚੱਲ ਰਿਹਾ ਵਾ ਉਹਦਾ ਮੁਕਾਬਲਾ ਹੁਣ ਆਪਾਂ ਕਰੀਏ ਉਹਦੇ ਤਹਿਤ ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਪੰਥ ਦੇ ਵਿੱਚ ਬੜੇ-ਬੜੇ ਵੱਡੇ ਪ੍ਰਚਾਰਕ ਨੇ ਤੇ ਬੜੀਆਂ ਸਾਡੀਆਂ ਸੰਪਰਦਾਵਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਆਪਣੇ ਕਾਰਜ ਨੇ ਕਾਰ ਸੇਵਾ ਵਾਲੇ ਮਹਾਪੁਰਸ਼ਾਂ ਦੇ ਆਪਣੇ ਕਾਰਜ ਨੇ ਨਿਰਮਲੇ ਮਹਾਪੁਰਸ਼ਾਂ ਦੇ ਆਪਣੇ ਕਾਰਜ ਨੇ ਇਹਦੇ ਤੋਂ ਇਲਾਵਾ ਮਿਸ਼ਨਰੀ ਕਾਗਜਾਂ ਦੇ ਆਪਣੇ ਨੇ ਸਭਾ ਸੁਸਾਇਟੀਆਂ ਦੇ ਆਪਣੇ ਕਾਰਜ ਨੇ ਦਮਦਮੀ ਟਕਸਾਲ ਆ ਜਿਹੜੀ ਉਹਦੇ ਵੀ ਆਪਣੇ ਚੰਗੇ ਵੱਡੇ ਕਾਰਜ ਨੇ ਤੋਂ ਮੈਂ ਸਾਰੀਆਂ ਸੰਸਥਾਵਾਂ ਦਾ ਕਹਾਂ ਮੈਂ ਇਹ ਮਹਿਸੂਸ ਕਰਦਾ ਆ ਕਿ ਸੰਗਤ ਨੇ ਫੀਡਬੈਕ ਦਿੱਤੀ ਕਿ ਤੁਸੀਂ ਸਾਰਿਆਂ ਨੂੰ ਇੱਕ ਜੋਟ ਹੋ ਕੇ ਨਾਲ ਲੈ ਕੇ ਚੱਲੋ ਮਾਲਵੇ ਦੀ ਧਰਤੀ ਦੇ ਉੱਤੇ ਵੀ ਧਰਮ ਪ੍ਰਚਾਰ ਜਿਹੜਾ ਪਹਿਲਾਂ ਵੀ ਹੁੰਦਾ ਰਿਹਾ ਅੱਜ ਵੀ ਉਹਦੀ ਲੋੜ ਆ ਤੋਂ ਉਹਦੇ ਤਹਿਤ ਮੈਂ ਇਹ ਚਾਹੁੰਦਾ ਵਾਂ ਕਿ ਜੇ ਪਿੱਛੇ ਜਿਹੜੇ ਬੰਦੇ ਧਰਮ ਪ੍ਰਚਾਰ ਬਾਖੂਬੀ ਨਿਭਾਉਂਦੇ ਰਹੇ ਨੇ ਉਹ ਫੇਰ ਪੰਥ ਦੀ ਮੁੱਖ ਧਾਰਾ ਦੇ ਵਿੱਚ ਆਉਣ ਤੇ ਪੰਥ ਦੀ ਮੁੱਖ ਧਾਰਾ ਦੇ ਵਿੱਚ ਆਣ ਕੇ ਉਹ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਸਿੱਖ ਪਰੰਪਰਾਵਾਂ ਸਿੱਖ ਰਵੈਤਾਂ ਇਹਦੇ ਚਾਨਣ ਦੇ ਵਿੱਚ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਉਹ ਫੇਰ ਆਪਣੇ ਜਿਹੜੇ ਕਾਰਜ ਨੇ ਅੱਗੇ ਤੋਂ ਉਹ ਨਿਭਾਉਣ ਇੱਕ ਤੇ ਮਸਲਾ ਵੀ ਧਰਮ ਪ੍ਰਚਾਰ ਦੇ ਮਸਲੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਸਾਰੀਆਂ ਸੰਸਥਾਵਾਂ ਦੀ ਇਕ ਇਕਤਰਤਾ ਸਦਾਂਗੇ ਕਿ ਆਪਾਂ ਸਾਰੇ ਕਿਉਂ ਨਾ ਇੱਕ ਮੁੱਠ ਹੋ ਕੇ ਚੱਲੀਏ ਭਾਵੇਂ ਕਿ ਇਹ ਧਰਮ ਪ੍ਰਚਾਰ ਦੀ ਜਿਹੜੀ ਲਹਿਰ ਲਹਿਰ ਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੂਰਨ ਸਹਿਯੋਗ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਚੱਲ ਰਹੀ ਹੈ ਅੱਜ ਵੀ ਮੈਂ ਤਿੰਨ ਚਾਰ ਪਿੰਡਾਂ ਤੋਂ ਆਇਆ ਵਾਂ ਪਰ ਜੇ ਆਪਾਂ ਇੱਕ ਮੁੱਠ ਹੋ ਕੇ ਚੱਲਾਂਗੇ ਤਾਂ ਉਹਦੇ ਨਤੀਜੇ ਜਿਹੜੇ ਨੇ ਉਹ ਬੜੇ ਵਧੀਆ ਹੋਣਗੇ ਔਰ ਇੱਕ ਮੈਸੇਜ ਵਿੱਚ ਸੰਦੇਸ਼ ਸਾਡਾ ਚੰਗਾ ਜਾਊਗਾ ਇੱਕ ਤੇ ਇਹ ਮੁੱਦਾ ਦੂਜਾ ਮੁੱਦਾ ਹੈਗਾ ਵਾ ਕਿ ਅ ਪਿਛਲੇ ਕੁਝ ਸਮੇਂ ਤੋਂ ਗੁਰੂ ਸਾਹਿਬ ਉਹਨਾਂ ਦੇ ਪਰਿਵਾਰਕ ਮੈਂਬਰ ਪ੍ਰਾਤਨ ਸਿੱਖ ਯੋਧੀਆਂ ਸ਼ਹੀਦਾਂ ਸਿੱਖ ਇਤਿਹਾਸ ਦੇ ਵੱਖ-ਵੱਖ ਪਹਿਲੂਆਂ ਦੇ ਉੱਤੇ ਜਿਹੜੀਆਂ ਵਾ ਫਿਲਮਾਂ ਬਣਦੀਆਂ ਨੇ ਤੇ ਇਹਨਾਂ ਨੂੰ ਲੈ ਕੇ ਜਿਹੜਾ ਇੱਕ ਸੁਚੇਤ ਸਿੱਖ ਵਾ ਜਾਂ ਸ਼ਰਧਾ ਵਾਲਾ ਸਿੱਖਾ ਉਹ ਕਈ ਵਾਰੀ ਬੜਾ ਚਿੰਤਤ ਰਹਿੰਦਾ ਤੇ ਉਹ ਇਸ ਵਰਤਾਰੇ ਸੰਬੰਧੀ ਇੱਥੇ ਬਹੁਤ ਚਿੱਠੀਆਂ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਆਉਂਦੇ ਆ ਭਈ ਕੋਈ ਨਾ ਕੋਈ ਫੈਸਲਾ ਹੋਣਾ ਚਾਹੀਦਾ ਵੀ ਕੀ ਹੱਦ ਵਾ ਤੇ ਕੀ ਕਿੰਨੀ ਕੁ ਮਤਲਬ ਛੋਟ ਆ ਤੇ ਭਾਵੇਂ ਕਿ ਆ ਜੀ ਪੀ ਸੀ ਦੇ ਮਤੇ ਬੜੇ ਸਪਸ਼ਟ ਆ ਇਸ ਕਰਕੇ ਇਹ ਜਿਹੜਾ ਮਾਮਲਾ ਬੜਾ ਗੰਭੀਰ ਆ ਇਹਦੇ ਮੱਦੇ ਨਜ਼ਰ ਸਿੱਖ ਜਥੇਬੰਦੀਆਂ ਸੰਪਰਦਾਵਾਂ ਸੰਸਥਾਵਾਂ ਸਭਾ ਸੁਸਾਇਟੀਆਂ ਕੌਮੀ ਮਾਮਲਿਆਂ ਪ੍ਰਤੀ ਸੰਜੀਦਾ ਸਿੱਖ ਵਿਦਵਾਨਾਂ ਦੀ رائے ਮਹਤਵਪੂਰਣਾ ਇਹਨੂੰ ਵਿਚਾਰਨ ਲਈ ਮਾਨਜੋਗ ਜੋ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚਾ ਉਹ ਉਹਦੇ ਵੱਲੋਂ ਅਸੀਂ ਆਦੇਸ਼ ਇਹਨਾਂ ਸਾਰਿਆਂ ਨੂੰ ਕਰਦੇ ਆ ਬੇਨਤੀ ਵੀ ਇਹ ਨਾਲ ਦੀ ਨਾਲ ਹੀ ਭਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ 20 ਵਿਸਾਖ ਨਾਨਕਸ਼ਹੀ ਸੰਮਤ 557 2 ਮਈ 200 ਅਕਾਲ ਤਖਤ ਸਾਹਿਬ ਦਾ ਜਿੱਥੇ ਥੱਲੇ ਅਮਰ ਸੰਚਾਰ ਹੁੰਦਾ ਉਥੇ ਇੱਕ ਵਿਸ਼ੇਸ਼ ਕਤਰਤਾ ਬੁਲਾਈ ਗਈ ਆ ਤੇ ਸਾਰੇ ਆਪਣੇ ਸੁਝਾਅ ਲੈ ਕੇ ਇੱਥੇ ਪਹੁੰਚਣ ਲਿਖਤੀ ਵੀ ਲਿਆ ਸਕਦੇ ਆ ਉਹ ਜੋ ਸੁਝਾਅ ਦੇਣਗੇ ਉਹਦੇ ਤੋਂ ਬਾਅਦ ਫਿਰ ਅੱਗੇ ਗੁਰਮਤਾ ਹੋਊਗਾ ਇਹ ਵੀ ਹੈਗਾ ਕਿਉਂਕਿ ਇਹ ਬੜਾ ਜ਼ਰੂਰੀ ਮਸਲਾ ਵਾ ਅ ਪਿਛਲੇ ਕੁਝ ਸਮੇਂ ਤੋਂ ਕੁਝ ਬੰਦਿਆਂ ਨੇ ਸਿੱਖ ਇਤਿਹਾਸ ਦੇ ਵੱਡੇ ਜਰਨੈਲਾਂ ਨੂੰ ਲੈ ਕੇ ਐਲਾਨ ਕੀਤੇ ਆ ਕਿ ਅਸੀਂ ਉਹਦੇ ਤੇ ਫਿਲਮ ਬਣਾਵਾਂਗੇ ਜੇ ਆਪਾਂ ਇਹਦੇ ਪ੍ਰਤੀ ਸੰਜੀਦਾ ਨਾ ਹੋਏ ਤੇ ਸਿੱਖ ਇਤਿਹਾਸ ਨੂੰ ਅਸੀਂ ਜਿਵੇਂ ਸਿੱਖ ਜਾਣਦੇ ਆ ਜਾਂ ਸਿੱਖ ਜਿਵੇਂ ਉਹਨੂੰ ਸ਼ਰਧਾ ਨਾਲ ਵੇਂਦੇ ਆ ਉਹ ਇਤਿਹਾਸ ਦੀ ਜਿਹੜੀ ਪੇਸ਼ਾਗਾਰੀ ਆ ਫਿਰ ਉਹ ਵੀ ਨਹੀਂ ਹੋਣੀ ਜਿਵੇਂ ਸਿੱਖ ਸੋਚ ਪਸੰਦ ਕਰਦੀ ਆ ਜਾਂ ਜੋ ਸਾਡੀਆਂ ਰਵੈਤਾਂ ਦਾ ਸਿੱਖ ਇਤਿਹਾਸ ਦੇ ਸਰੋਤਾਂ ਦਾ ਇਸ ਕਰਕੇ ਇਹਦੀ ਕਤਰਤਾ ਜਿਹੜੀ ਉਹ 2 ਮਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੇਠਾਂ ਬੇਸਮੈਂਟ ਜਿੱਥੇ ਅਮਰ ਸ਼ਿਕਾਇਤਾਂ ਜਾਂਦਾ ਵਾ ਉੱਥੇ ਰੱਖੀ ਗਈ ਆ ਇਹ ਦੋ ਮੇਨ ਮੁੱਦੇ ਹੈ ਜੀ ਇੱਥੇ ਜੋ ਪੱਤਰਕਾਰਾਂ ਨੂੰ ਵੀ ਅੰਦਰ ਇੱਕ ਸਤਿ ਬਿਖਾਇਆ ਜਾਊਗਾ ਉਹਨਾਂ ਨੂੰ ਵਿਚਾਰ ਉਹਨਾਂ ਨੂੰ ਮੌਕਾ ਦਿੱਤਾ ਜਾਊਗਾ ਕਿ ਬਾਹਰ ਹੀ ਉਹ ਪੱਤਰਕਾਰ ਸਾਰੇ ਆਪਣੇ ਬੈਠਣਗੇ ਇਹਦੀ ਆਪਾਂ ਵਿਚਾਰ ਕਰ ਲਾਂਗੇ ਸਿੰਘ ਸਾਹਿਬ ਬਹੁਤ سارے ਸੁਝਾਅ ਪੱਤਰਕਾਰਾਂ ਕੋਲ ਹੁੰਦੇ ਨੇ ਇਕਤਾ ਦੀ ਗੱਲ ਕੀਤੀ ਸਿੱਖਤਾਂ ਦੇ ਪਿਛਲੇ ਸਮੇਂ ਤੋਂ ਅਕਾਲ ਪੁਰਖ ਸਾਹਿਬ ਨੂੰ ਕੁਝ ਵਿਅਕਤੀਆਂ ਨੇ ਪੰਥ ਜੋਖਮਿਤ ਕਰ ਦਿੱਤਾ ਸੀ। ਉਹਨਾਂ ਦੀ ਘਰ ਵਾਪਸ ਬਾਰੇ ਜਿਹੜਾ ਉਹਦੇ ਪਿੱਛੇ ਦੇ ਵੀ ਅਕਾਲ ਤਖ਼ਤ ਸਾਹਿਬ ਵੱਲੋਂ ਇੱਕ ਖੁੱਲਾ ਸੱਦਾ ਆਇਆ ਸੀ ਕਿ ਜਿਹੜਾ ਵੀ ਇੱਕ ਨਿਮਾਣੇ ਸਿੱਖ ਵਾਂਗ ਸ਼੍ਰੀ ਅਕਾਲ ਤਖ਼ਤ ਸਾਹਿਬ ਆਉਂਦਾ ਆਪਣਾ ਪੱਖ ਰੱਖਦਾ ਜੋ ਵੀ ਉਹਦਾ ਸਪਸ਼ਟੀਕਰਨ ਘਰ ਵਾਪਸੀ ਤੇ ਰਾਹ ਤੇ ਹਮੇਸ਼ਾ ਹੀ ਹੁੰਦੇ ਆ ਗੁਰੂ ਘਰ ਦੇ ਰਾਹ ਕਦੀ ਬੰਦ ਹੀ ਨਹੀਂ ਹੋਏ ਗੁਰੂ ਦਾ ਸਿਧਾਂਤ ਬੜਾ ਸਪਸ਼ਟਾ ਜੋ ਸ਼ਰਨ ਆਵੇ ਤੇ ਸੰਕੰਠ ਲਾਵੇ ਇਹ ਬਿਰਦ ਸੁਆਮੀ ਸੰਧਾ ਰਾਹ ਗੁਰੂ ਘਰ ਦੇ ਕਦੀ ਵੀ ਨਹੀਂ ਬੰਦ ਹਾਂ ਜਿਹੜਾ ਆਉਣਾ ਚਾਹੁੰਦਾ ਵਾ ਉਹ ਫੁੱਲ ਦਿੱਲੀ ਨਾਲ ਆਵੇ ਗੁਰੂ ਅੱਗੇ ਆਵੇ ਸੱਚੇ ਪਾਤਸ਼ਾਹ ਦੇ ਤਖਤ ਅੱਗੇ ਆਵੇ ਪਰ ਜੋ ਵੀ ਉਹਦਾ ਪਖਵਾ ਆਣ ਕੇ ਆਪਣਾ ਰੱਖੇ ਤੇ ਰਾਹ ਤੇ ਹਮੇਸ਼ਾ ਹੀ ਖੁੱਲੇ ਗੁਰੂ ਘਰ ਦੇ ਵਿੱਚ ਵੇਖੋ ਅ ਦੋ ਇੱਕ ਉਦਾਹਰਣ ਬੜੀ ਸਾਡੀ ਵੱਡੀ ਆ ਭਾਈ ਸਤਾ ਤੇ ਭਾਈ ਬਲਵੰਡ ਜੀ ਜਿਹੜੇ ਆ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉੱਥੇ ਕੀਰਤਨ ਕਰਦੇ ਸੱਚੇ ਪਾਤਸ਼ਾਹ ਕੋਲ ਕੋਈ ਕਾਰਨ ਬਣੇ ਵੀ ਉਹ ਗੁਰੂ ਤੋਂ ਦੂਰ ਹੋ ਗਏ ਇਹ ਵੀ ਉਹਨਾਂ ਦੇ ਬਾਰੇ ਆਖਿਆ ਗਿਆ ਵੀ ਕੋਈ ਇਹਨਾਂ ਨੂੰ ਮੂੰਹ ਨਾ ਲਾਵੇ ਕਿਉਂਕਿ ਉਹ ਗੁਰੂ ਤੋਂ ਕਾਫੀ ਦੂਰ ਹੋ ਗਏ ਪਰ ਜਦੋਂ ਭਾਈ ਲੱਧਾ ਜੀ ਪਰਪਕਾਰੀ ਦੇ ਰਾਹੀ ਉਹ ਸੱਚੇ ਪਾਤਸ਼ਾਹ ਦੇ ਘਰੇ ਆਏ ਗੁਰੂ ਸਾਹਿਬ ਨੇ ਉਹਨਾਂ ਨੂੰ ਗਲੇ ਲਾ ਲਿਆ ਸੀ ਕਿਉਂਕਿ ਉਹਨਾਂ ਨੇ ਅੱਗੇ ਤੋਂ ਨਿਸ਼ਚਾ ਕੀਤਾ ਕਿ ਅਸੀਂ ਗੁਰੂ ਦੇ ਅਨੁਸਾਰ ਚੱਲਾਂਗੇ ਗੁਰੂ ਦੀ ਸਿੱਖਿਆ ਮੁਤਾਬਕ ਚੱਲਾਂਗੇ ਗੁਰੂ ਦੇ ਹੁਕਮ ਚ ਆਪਾਂ ਕਹਿ ਸਕਦੇ ਵੀ ਚੱਲਾਂਗੇ ਔਰ ਵੇਖੋ ਮਾਨ ਫਿਰ ਉਹੀ ਭਾਈ ਸੱਤਾ ਤੇ ਬਲਵੰਡ ਜਿਨ੍ਹਾਂ ਦੀ ਬਾਣੀ ਆ ਰਾਮਕਲੀ ਕੀ ਵਾਰ ਰਾਏ ਬਲਵੰਡ tatha ਸੱਤੇ ਡੂਮ ਆਖੀ ਉਹਨਾਂ ਦੀ ਬਾਣੀ ਵੀ ਫਿਰ ਗੁਰੂ ਗ੍ਰੰਥ ਸਾਹਿਬ ਦੇ ਦਰਜ ਹੈ ਇਤਿਹਾਸ ਦਾ ਇੱਕ ਪਾਸਾ ਪਿਆ ਤੇ ਦੂਜਾ ਪਾਸਾ ਆ ਵੀ ਪਿਆ ਹਾਂ ਕੋਈ ਨਿਮਰਤਾ ਦੇ ਨਾਲ ਸੱਚੇ ਪਾਤਸ਼ਾਹ ਦੇ ਦਰ ਤੇ ਆ ਦੇ ਅਕਾਲ ਤਖਤ ਸਾਹਿਬ ਤੇ ਕਦੀ ਵੀ ਨਹੀਂ ਅਦਾਇਆ ਵੀ ਕਿਸੇ ਲਈ ਪੱਕੇ ਰਸਤੇ ਬੰਦ ਨਾ ਹੋ ਸਕਦੇ ਆਪਣੇ ਟਾਈਮ ਦੇ ਉੱਤੇ ਜਿਹੜੀ ਦਿੱਕੀ ਚਿਆ ਹੈ ਉਹ ਆਵੇ ਆਦਾਸ ਕਰੇ ਬਖਸ਼ਿਆ ਗਿਆ ਜਾਨੀ ਕੋ ਬਦਨ ਸਿੰਘ ਉਹਣੇ ਹੀ ਇਸ ਤਰ੍ਹਾਂ ਹੀ ਗਿਆ ਸੀ ਆਪਾਂ ਆਪਾਂ ਵੀ ਸਰਦਾਰ ਜੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਚਾਹੁੰਦਾ ਕੋਈ ਵੀ ਕਾਰਨ ਹੋਣ ਇਹ ਜਿਹੜਾ ਗੁਰੂ ਦਾ ਦਰ ਆ ਕਬੀਰ ਜਿਹੇ ਦਰ ਆਵਤ ਜਾਤਿਓ ਫਟਕੈ ਨਹੀਂ ਕੋਏ ਉਹ ਗੁਰੂ ਦਾ ਦਰ ਜਿੱਥੇ ਆਉਣ ਤੋਂ ਕੋਈ ਰੋਕਦਾ ਨਹੀਂ ਸੋ ਦਰ ਕੈਸੇ ਛੋਟ ਗਿਆ ਜੋ ਦਰ ਐਸਾ ਹੋਏ ਇਹ ਗੁਰੂ ਦਾ ਸਿਧਾਂਤ ਆ ਮੇਰਾ ਨਹੀਂ ਆ ਉਹ ਗੁਰੂ ਦੇ ਸਿਧਾਂਤ ਮੁਤਾਬਕ ਜੇ ਕੋਈ ਆਉਣਾ ਚਾਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਜਾਂ ਹਰ ਸੇਖ ਹੀ ਇਹ ਚਾਹੁੰਦਾ ਵਾ ਭਈ ਉਹ ਸੱਚੇ ਪਾਤਸ਼ਾਹ ਦੇ ਸਾਹਮਣੇ ਪੇਸ਼ ਹੋਵੇ ਅਕਾਲ ਤਖਤ ਸਾਹਿਬ ਤੇ ਉਹਦੇ ਤੇ ਜਦੋਂ ਪੇਸ਼ ਹੀ ਹੋ ਗਿਆ ਤੇ ਫਿਰ ਤੇ ਕੋਈ ਪਿੱਛੇ ਬਚਣਾ ਹੀ ਨਹੀਂ ਹੈਗਾ ਇਹ ਆਪਾਂ ਮੈਂ ਇਕੱਲਾ ਇੱਕ ਦੀ ਨਹੀਂ ਮੈਂ ਇੱਥੇ ਨਾ ਕੋਸ਼ਿਸ਼ ਸੱਜਣਾ ਦੇ ਰੋਜ਼ ਹੀ ਸਜਾਉਂਦੇ ਆ ਕੁਝ ਗਲਤੀਆਂ ਹੋਈਆਂ ਕਈਆਂ ਕੋਲੋਂ ਨਿੱਜੀ ਹੋਈਆਂ ਨੇ ਕਈਆਂ ਕੋਲੋਂ ਪੰਥਕ ਖੇਤਰ ਚ ਵਿਚਰਦਿਆਂ ਹੋਈਆਂ ਨੇ ਔਰ ਬੜੇ ਸਾਲ ਹੋ ਗਏ ਨੇ ਉਹ ਆਣ ਕੇ ਇੱਥੇ ਤਰਲੇ ਕਈ ਜਾਣੇ ਕਰ ਰਹੇ ਹੁੰਦੇ ਆ ਵੀ ਸਾਡਾ ਮਾਮਲਾ ਕਦੋਂ ਨਿਬੇੜਨਾ ਅਜੇ ਅਕਾਲ ਤੱਕ ਸਾਡੇ ਕਾਰਜਕਾਰੀ ਜ਼ਿੰਮੇਵਾਰ ਮੈਂ ਇਹ ਮਹਿਸੂਸ ਕਰਦਾ ਪਈ ਜੇ ਕੋਈ ਲਿਫਕੇ ਗੁਰੂ ਘਰ ਆ ਰਿਹਾ ਤੇ ਉਹਦਾ ਮਾਮਲਾ ਵਿਚਾਰਨਾ ਚਾਹੀਦਾ ਉਹ ਜਿੰਨੇ ਵੀ ਮਾਮਲੇ ਆ ਉਹ ਵੀ ਆਪਾਂ ਵਿਚਾਰਾਂਗੇ ਸੱਚੇ ਬਾਦਸ਼ਾਹ ਦਾ ਦਰ ਆ ਗੁਰੂ ਸਾਡਾ ਬਖਸ਼ੇਂਦਾ ਕਿ ਤਾਂ ਤੁਸੀਂ ਜਿਹਾ ਬਾਕੀ ਤਰਲੇ ਮਾਰਦੇ ਪਏ ਨੇ ਲੋਕ ਤਰਲਿਆਂ ਦੇ ਉੱਤੇ ਉੱਤੇ ਰਹੇ ਨੇ ਪਰ ਉਹ ਮੀਟਿੰਗਾਂ ਦੇ ਵਿੱਚ ਉਹ ਮਾਮਲੇ ਵਿਚਾਰੇ ਨਹੀਂ ਜਾਂਦੇ ਉਹ ਆਉਣ ਵਾਲੀ ਮੀਟਿੰਗ ਦੇ ਵਿੱਚੋਂ ਮਾਮਲੇ ਮਾਮਲੇ ਆਪਾਂ ਆਉਣ ਵਾਲੀ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਦੇ ਵਿੱਚ ਜਿਹੜੇ ਨਿਰਮਾਣ ਹੋ ਕੇ ਗੁਰੂ ਘਰ ਆ ਰਹੇ ਨੇ ਉਹਨਾਂ ਦੇ ਸਾਰੇ ਮਾਮਲੇ ਜਿਹੜੇ ਨੇ ਉਹ ਵਿਚਾਰੇ ਜਾਣ ਜੀ ਸਿੰਘ ਢੱਡੀਆਂ ਵਾਲੇ ਜਿਹੜੇ ਦੇ ਬਿਸ਼ੇਸ਼ ਤੌਰ ਤੇ ਰਣਜੀਤ ਸਿੰਘ ਢੱਡੀਆਂ ਵਾਲੇ ਨੂੰ ਵੀ ਬੁਲਾਇਆ ਗਿਆ ਸੀ ਪਰ ਉਹ ਪਹੁੰਚੇ ਨਹੀਂ ਕਿ ਉਹਨਾਂ ਦੇ ਰਾਹ ਹੁਣ ਖੁੱਲੇ ਨੇ ਕਿ ਬੰਦ ਨੇ ਮੈਂ ਤੇ ਪਹਿਲਾਂ ਕਿਹਾ ਜੀ ਗੁਰੂ ਦੇ ਰਾ ਮੈਂ ਮੈਂ ਤੁਹਾਨੂੰ ਦੱਸਦਾ ਜੀ ਆਪਾਂ ਖੁੱਲ ਕੇ ਗੱਲ ਕਰਾਂ ਗੁਰੂ ਦੇ ਸੱਚੇ ਪਾਤਸ਼ਾਹ ਦੇ ਦਰ ਧਰ ਤਖਤਾਂ ਦੇ ਸਾਰੇ ਖੁੱਲੇ ਇਹ ਗੁਰੂ ਦਾ ਦਰ ਭਾਈ ਰਣਜੀਤ ਸਿੰਘ ਢਡਰੀਆਂ ਵਾਲੇ ਪਹਿਲਾਂ ਬਹੁਤ ਉਹਨਾਂ ਨੇ ਮਾਲਵੇ ਵਿੱਚ ਪ੍ਰਚਾਰ ਕੀਤਾ ਅਮਰ ਸੰਚਾਰ ਦੀ ਲਹਿਰ ਚਲਾਈ ਕੱਲ ਪਰਸ ਉਹਨਾਂ ਦਾ ਇੱਕ ਬਿਆਨ ਮੈਨੂੰ ਸੰਗਤਾਂ ਨੇ ਪਤਾ ਨਹੀਂ ਮੈਨੂੰ ਹਜ਼ਾਰ WhatsApp ਆ ਗਿਆ ਇਹ ਦੇਖੋ ਜੀ ਉਹ ਕਹਿ ਰਹੇ ਨੇ ਕਿ ਮੈਂ ਆਪ ਪੰਜਾਂ ਪਿਆਰਿਆਂ ਤੇ ਸ਼ਾਮਲ ਹੋ ਕੇ ਅੰਮ੍ਰਿਤ ਛਕਾਉਂਗਾ ਆਪਾਂ ਇਹ ਲਹਿਰ ਸ਼ੁਰੂ ਕਰੀਏ ਹੁਣ ਜਦੋਂ ਅੰਮ੍ਰਿਤ ਛਕਾਉਣਾ ਵਿੱਚ ਤੁਹਾਨੂੰ ਵੀ ਪਤਾ ਪੰਜ ਬਾਣੀਆਂ ਦਾ ਪਾਠ ਹੁੰਦਾ ਜਪਜੀ ਸਾਹਿਬ ਜਪ ਸਾਹਿਬ ਤਵ ਪ੍ਰਸਾਦ ਸਵਈਏ ਕਬੀਰ ਬਾਣੀ ਤੇ ਚੌਪਈ ਤੇ ਸ੍ਰੀ ਅਨੰਦ ਸਾਹਿਬ ਦਾ ਪਾਠ ਜਦੋਂ ਆ ਹੀ ਗਏ ਉਹਦੇ ਤੇ ਇਹ ਇੱਕ ਮਰਿਆਦਾ ਵੀ ਆ ਸਾਡੀ ਤੇ ਇਹ ਇੱਕ ਰਵੈਤ ਵੀ ਆ ਸਿੱਖਾਂ ਦੀ ਉਹ ਜਦੋਂ ਕਹਿ ਹੀ ਰਹੇ ਨੇ ਕਿ ਮੈਂ ਚਾਹੁੰਨਾ ਵਾਂ ਤੇ ਫਿਰ ਆਪਾਂ ਦਰਵਾਜ਼ੇ ਜਦੋਂ ਕੋਈ ਕਹਿ ਰਿਹਾ ਮੈਂ ਆਉਣਾ ਚਾਹੁੰਨਾ ਵਾਂ ਤੇ ਆਪਾਂ ਦਰਵਾਜ਼ੇ ਕਿਵੇਂ ਬੰਦ ਕਰ ਸਕਦੇ ਜੋ ਗੁਰੂ ਨੇ ਪ੍ਰਣ ਕਰੇ ਆਪਣਾ ਕਿ ਮੈਂ ਪ੍ਰਚਾਰ ਦੇ ਵਿੱਚ ਸਮਰਪਿਤ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਦਾਇਰੇ ਚ ਉਹਦੇ ਆਧਾਰ ਤੇ ਪ੍ਰਚਾਰ ਕਰਨ ਇੱਥੇ ਪਹਿਲਾਂ ਹਣ ਇੱਕ ਵਾਰੀ ਪੇਸ਼ ਹੋਣ ਆਪਣਾ ਪੱਖ ਰੱਖਣ ਉਹ ਤੋਂ ਬਾਅਦ ਪੰਜ ਸਿੰਘ ਸਹਿਬਾਨਾਂ ਦੀ ਇਕਤਰਤਾ ਜੋ ਉਹਨਾਂ ਦਾ ਪੱਖ ਵਿਚਾਰਿਆ ਜਾਊਗਾ ਔਰ ਮੈਂ ਚਾਹਣਾ ਵਾਂ ਕਿ ਕੱਲੇ ਉਹ ਹੀ ਨਹੀਂ ਜਿਵੇਂ ਉੱਥੇ ਇਧਰ ਡਾਕਟਰ ਸ਼ਿਵ ਸਿੰਘ ਹੋਣੀ ਨੇ ਉਹਦੇ ਹੁਣ ਵੀ ਪ੍ਰਚਾਰ ਕਰਦੇ ਨੇ ਅਸੀਂ ਉਹਨਾਂ ਨੂੰ ਨਾਲ ਲਈਏ ਬਾਬਾ ਗਲੇਰ ਸਿੰਘ ਹੋਣੀ ਨੇ ਮਾਲਵੇ ਦੇ ਵਿੱਚ ਉਹਨਾਂ ਨੂੰ ਵੀ ਨਾਲ ਲਈਏ ਮੈਂ ਤੇ ਸਾਡੀਆਂ ਟਕਸਾਲਾਂ ਨੇ ਜਿਹੜੀਆਂ ਬਾਬਾ ਹਰਨਾਮ ਸਿੰਘ ਦੀ ਖਾਲਸਾ ਭਾਈ ਰਾਮ ਸਿੰਘ ਦੀ ਖਾਲਸਾ ਆਪਣੇ ਭਾਈ ਮਰੀਕ ਸਿੰਘ ਦੀ ਇਹਦੇ ਨਾਲ ਜਾਂ ਹੋਰ ਜਿੰਨੇ ਵੀ ਆ ਜਦੋਂ ਅਸੀਂ ਸਾਰੇ ਹੀ ਗੁਰੂ ਨੂੰ ਸਮਰਪਤ ਆ ਤੇ ਸਾਰੇ ਹੀ ਅਸੀਂ ਸੱਚੇ ਪਾਤਸ਼ਾਹ ਦੇ ਦਰ ਦੇ ਸੇਵਾਦਾਰ ਆ ਤੇ ਫਿਰ ਧਰਮ ਪ੍ਰਚਾਰ ਦੇ ਵਿੱਚ ਤੇ ਆਪਾਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਬਾਣੀ ਦਾ ਹੀ ਪ੍ਰਚਾਰ ਕਰਨਾ ਆਪਾਂ ਇਤਿਹਾਸ ਦਾ ਪ੍ਰਚਾਰ ਕਰਨਾ ਇਸ ਕਰਕੇ ਰਣਜੀਤ ਸਿੰਘ ਜਿਹੜੇ ਨੇ ਭਾਈ ਰਣਜੀਤ ਸਿੰਘ ਉਹਦੇ ਇਥੇ ਆਪਣਾ ਆਣ ਕੇ ਪੱਖ ਰੱਖਣ ਦਰਵਾਜ਼ੇ ਖੁੱਲੇ ਨੇ ਗੁਰੂ ਘਰ ਦੇ ਔਰ ਅਸੀਂ ਚਾਹੁੰਨੇ ਆ ਕਿ ਜਿਹੜੀ ਲਹਿਰ ਚੱਲਣੀ ਆ ਉਹ ਪੱਖ ਰੱਖਣ ਤੋਂ ਬਾਅਦ ਉਹ ਖੁੱਲ ਕੇ ਫਿਰ ਗੁਰਮਤ ਦਾ ਪ੍ਰਚਾਰ ਕਰਨ ਮਲਵੇ ਤੇ ਜਿੱਥੇ ਵੀ ਕਿਤੇ ਕਰਨਾ ਵਾ ਕਿਉਂਕਿ ਮੁੱਖ ਮੁੱਦਾ ਤੇ ਸਾਡਾ ਸਿੱਖੀ ਦਾ ਪ੍ਰਚਾਰ ਹੀ ਹੈਗਾ ਨਾ ਤਾਂ ਹੋਣਾ ਚਾਹੀਦਾ ਪਰ ਹਜੇ ਤੱਕ ਰੋਕ ਸਮਝੀ ਜਾਏਗੀ ਨਾ ਉਹਨਾਂ ਦੇ ਕੋਲ ਨਹੀਂ ਜਿੰਨਾ ਚਿਰ ਤੱਕ ਉਹ ਇਥੇ ਨਹੀਂ ਹੁੰਦੇ ਹਾਂਜੀ ਉਹਨਾਂ ਦਾ ਪਾਸ ਆਪਾਂ ਵਿਚਾਰਦੇ ਹਾਂ ਉਹਦੇ ਤੋਂ ਬਾਅਦ ਉਹ ਜਦੋਂ ਸੱਚੇ ਮਨ ਦੇ ਨਾਲ ਵੈਸੇ ਤੇ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਤੁਸੀਂ ਵੀ ਸੁਣੀ ਐਜ਼ ਏ ਇਨਸਾਨ ਤੁਸੀਂ ਸਾਰੇ ਉਹਨੂੰ ਸੁਣਦੇ ਹੋ ਮਹਿਸੂਸ ਕਰਦੇ ਹੋ ਉਹ ਤੇ ਇਹੋ ਹੀ ਕਹਿ ਰਹੇ ਹਨ ਕਿ ਮੈਂ ਪੰਥ ਦੀ ਮੁੱਖ ਧਾਰਾ 'ਚ ਆਉਣਾ ਚਾਹੁੰਨਾ ਹਾਂ ਸੇਖਰ ਵਹਿਤੰ ਪਰੰਪਰਾ 'ਚ ਉਹਦਾ ਮੈਂ ਬਹੁਤ ਵੱਡਾ ਮਦਈ ਹਾਂ ਸਿੱਖ ਸਾਹਿਬ ਜੇਕਰ ਅਜਿਹੇ ਤਰ੍ਹਾਂ ਦੇ ਗਤੀਵਿਧੀਆਂ ਤੋਂ ਲੈ ਕੇ ਦਮਸਗਿ ਦੇ ਇਤਿਹਾਸ ਨਾਲੋਂ ਸਖਤ ਵਿਰੋਧ ਕੀਤਾ ਜਾ ਰਿਹਾ ਹੈ ਸਤਾਈ ਨੂੰ ਫੇਰ ਮੀਟਿੰਗ ਰੱਖੀ ਹੈ ਜੀ ਸਰੋਨੀ ਕਮੇਟੀ ਇਹਦੇ ਬਾਰੇ ਬਾਰਸ਼ੀਲ ਵੀ ਆ ਪਰ ਅਜੇ ਕੁ ਖੱਤੇ ਆ ਲੰਮੀ ਗੱਲ ਹੈ ਅਜੇ ਉਹਨਾਂ ਨੇ 20 ਤੱਕ ਸੁਝਾਅ ਵੀ ਮੰਗੇ ਸੀ ਆਪ ਜੀ ਕੀ ਕਹਿਣਾ ਚਾਹੋਗੇ ਦੇਖੋ ਇਹ ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦਾ ਜੋ ਮੇਰਾ ਕਾਰਜ ਆ ਮੈਂ ਗੁਰੂ ਦੀ ਗੱਲ ਕਰਾਂ ਧਰਮ ਦੇ ਪ੍ਰਚਾਰ ਦੀ ਗੱਲ ਕਰਾਂ ਹਰ ਸਿੱਖ ਨੂੰ ਕਲਾਵੇ ਚ ਲਾਵਾਂ ਹਰ ਸਿੱਖ ਦੇ ਕੋਲ ਜਾ ਕੇ ਮੈਂ ਬੈਠਾਂ ਉਹਨਾਂ ਦਾ ਕੋਈ ਦੁੱਖ ਦਰਦ ਆ ਉਹ ਵੀ ਸੁਣਾ ਉਹਨਾਂ ਲਈ ਮੈਂ ਅਰਦਾਸ ਕਰਾਂ ਪੰਥ ਦੇ ਜਿਹੜੇ ਹੋਰ ਹੈਗੇ ਨੇ ਮਾਮਲੇ ਉਹ ਦੇਖਾਂ ਇਹ ਐਸਡੀਪੀਸੀ ਦਾ ਮਾਮਲਾ ਉਹ ਆਰਾਮ ਦੇ ਨਾਲ ਦੇਖਣ ਜੋ ਕਰਨਾ ਉਹ ਉਹਨਾਂ ਦਾ ਵ ਸਿੰਘ ਸਾਹਿਬ ਤੁਸੀਂ ਕਿਹਾ ਕਿ ਗੁਰਮਤ ਪ੍ਰਚਾਰ ਦੀ ਮੈਂ ਨਹੀਂ ਤੁਸੀਂ ਉਹਨੇ ਭਾਈ ਰਣਜੀਤ ਸਿੰਘ ਦੀ ਵੀ ਗੱਲ ਕੀਤੀ ਪ੍ਰੋਫੈਸਰ ਕਲੀਨਸਿੰਗ ਵੀ ਗੁਰਪ੍ਰਸਾਦ ਦੀ ਗੁਰਬਾਣੀ ਦਾ ਪ੍ਰਚਾਰ ਕਰਦੇ ਕਿ ਉਹਨਾਂ ਨੂੰ ਵਾਪਸ ਲਿਆ ਜਾ ਸਕਦਾ ਮੈਂ ਕਿਹਾ ਕਿ ਇਸ ਬਾਰੇ ਕੀ ਕਿਹਾ ਜਾਂਦਾ ਕਿ ਕੋਈ ਤਿਆਰ ਤਕਰੀਰ ਹੈ ਦੇਖੋ ਜੀ ਸੱਚੇ ਪਾਤਸ਼ਾਹ ਦੇ ਦਰ ਤੇ ਆਉਣ ਆਪਣਾ ਪੱਖ ਰੱਖਣ ਜੋ ਦੇਖੋ ਮੈਂ ਅੰਮ੍ਰਿਤ ਬਾਣੀਆਂ ਨੂੰ ਹਰ ਸਿੱਖ ਹੀ ਮੰਨਦਾ ਕਿਸੇ ਵੀ ਸਿੱਖ ਨੂੰ ਅਧਿਕਾਰ ਨਹੀਂ ਆ ਉਹ ਕੋਈ ਉਹਦੇ ਤੇ ਕਿੰਤੂ ਪਰੰਤੂ ਸਵਾਲ ਕੋਈ ਚੁਕੇ ਕਿਉਂਕਿ ਅੰਮ੍ਰਿਤ ਸ਼ਿਕਾਇਆ ਜਾਂਦਾ ਤੇ ਪਾਠ ਹੁੰਦਾ ਵੀ ਆਪਾਂ ਕਰਦੇ ਆ ਉਹ ਸਾਡਾ ਇੱਕ ਥੰਮ ਤੋ ਜੇ ਉਹ ਵੀ ਆਉਣਾ ਚਾਹੁੰਦੇ ਆ ਆਪਣਾ ਸਪਸ਼ਟੀਕਰਨ ਦੇਣਾ ਚਾਹੁੰਦੇ ਆ ਆਪੱਖ ਰੱਖਣਾ ਚਾਹੁੰਦੇ ਆ ਅੱਗੇ ਤੋਂ ਪੰਥ ਦੀ ਮੁੱਖ ਧਾਰਾ ਦੇ ਮੁਤਾਬਕ ਚੱਲਣਾ ਚਾਹੁੰਦੇ ਆ ਤੇ ਫਿਰ ਉੱਥੇ ਕੀ ਸਵਾਲ ਗੱਲ ਤੇ ਉਹੀ ਆ ਕੋਈ ਵੀ ਪੱਕੀ ਰੋਕ ਨਹੀਂ ਹੈਗੀ ਜਿਹੜਾ ਮਰਜ਼ੀ ਆ ਕੇ ਆਪਣਾ ਸਪਰਚਾ ਦੇਵੇ ਪੰਨਾ ਸਿੰਘ ਸਹਿਬਾ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਗੁਰਬਾਣੀ ਤੇ ਸਾਡੇ ਹੈਗਾ ਭਈ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਜਿਹੜਾ ਨਾਮ ਆ ਨਾ ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ ਇਹ ਬਾਣੀ ਦਾ ਸਿਧਾਂਤ ਆ ਜੇ ਅਜਾਮਲ ਵਰਗਾ ਪਾਪੀ ਵੀ ਸੱਚ ਦੇ ਰਸਤੇ ਤੇ ਤੁਰਦਾ ਰੱਬ ਨਾਲ ਜੁੜਦਾ ਤੇ ਉਹਦਾ ਨਿਸਤਾਰਾ ਹੋ ਸਕਦਾ ਕੋਈ ਵੀ ਬੰਦਾ ਹੋਵੇ ਹਾਂ ਜੇ ਸੱਜਣ ਪਹਿਲਾਂ ਠੱਗ ਹੀ ਠਗੀਆਂ ਨੇ ਮਾਰੀਆਂ ਪਰ ਜਦੋਂ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਿਆ ਤੇ ਉਹ ਗੁਰੂ ਦੇ ਸਿਧਾਂਤਾਂ ਤੇ ਚੱਲਿਆ ਤਾਂ ਉਹ ਠੱਗ ਥੋੜਾ ਰਹਿ ਗਿਆ ਗੁਰੂ ਦਾ ਸਿਧਾਂਤ ਵੱਡਾ ਨਾ ਗੁਰੂ ਦੀ ਸਿੱਖਿਆ ਵੱਡੀ ਆ ਗੁਰੂ ਦਾ ਦਰ ਵੱਡਾ ਵਾ ਉਥੇ ਕੋਈ ਵੀ ਸੱਚੇ ਪਾਤਸ਼ਾਹ ਅਗੇ ਝੁਕ ਕੇ ਆਵੇ ਲਿਫ ਕੇ ਲਿਫਣਾ ਗੁਰੂ ਅੱਗੇ ਆ ਗੁਰੂ ਅੱਗੇ ਲਿਫੇ ਤੇ ਹਰੇਕ ਨੂੰ ਹੀ ਰਾਹ ਤੇ ਖੁੱਲੇ ਹੀ ਆ ਜੀ ਤੁਸੀਂ ਮੈਨੂੰ ਦੱਸੋ ਕੋਈ ਸਿੱਖਾਂ ਦਾ ਸਿਧਾਂਤ ਦੇਵੇਂ ਦਾ ਹੈਗਾ ਵਾ ਵੀ ਆਪਾਂ ਕਿਸੇ ਨੂੰ ਪੱਕਾ ਹੀ ਕਹਿ ਦਈਏ ਵੀ ਤੈਨੂੰ ਤੇ ਅਸੀਂ ਸਿੱਖੀ ਚ ਲੈਣਾ ਹੀ ਨਹੀਂ ਜਾਂ ਕੋਈ ਸਾਡੇ ਇਤਿਹਾਸ ਦੇ ਵਿੱਚ ਹਾਂ ਜੇ ਕੋਈ ਆਵੇ ਨਾ ਜੇ ਕੋਈ ਆਕੜ ਕਰੇ ਜੇ ਕੋਈ ਤਖਤ ਨੂੰ ਨੀਵਾ ਦਿਖਾਵੇ ਤਾਂ ਫੇਰ ਬਿਨਾ ਨਹੀਂ ਹੈਗਾ ਵੀ ਉਹ ਆਵੇ ਨਾ ਤੇ ਆਪਾਂ ਉਹਨੂੰ ਕਰ ਦਈਏ ਜੇ ਕੋਈ ਝੁੱਕ ਕੇ ਆਵੇ ਤੇ ਉਹ ਗੁਰੂ ਨੇ ਤੇ ਪ੍ਰਵਾਨ ਕੀਤਾ ਅੱਜ ਤੱਕ ਬੜੀ ਬੜੀ ਜਿਹੜਾ ਕਿਹਾ ਜਾ ਰਿਹਾ ਉਹਦਾ ਬੜਾ ਪ੍ਰਚਾਰਕ ਤੌਰ ਤੇ ਵੀ ਸੁਭੀ ਦੀ ਵਜ੍ਹਾ ਤੋਂ ਬਣਾਸਾ ਲਾ ਕੀਤਾ ਗਿਆ ਸੀ ਜੀ ਉਹਨਾਂ ਨੂੰ ਕੋਈ ਮੂੰਹ ਨਾ ਲਾਵੇ ਉਹਨਾਂ ਦਾ ਪ੍ਰਚਾਰ ਨਾ ਕਰੇ ਪਰ ਇੱਕ ਦਿਨ ਪਹਿਲਾਂ ਦੀ ਗੱਲ ਆ ਵੱਡੇ ਲੀਡਰ ਸਹਿਮਾਨ ਵੀ ਉੱਥੇ ਪਹੁੰਚੇ ਸੀ ਯੂਨੀਵਰਸਿਟੀ ਵਿੱਚ ਦੇਖਦੇ ਉਹ ਨਡਾਲੋ ਪਿੰਡ ਦੇ ਵਿੱਚ ਦੇਖੋ ਇਹ ਤੇ ਤੁਸੀਂ ਲੀਡਰ ਨੂੰ ਪੁੱਛੋ ਦੂਜੀ ਗੱਲ ਅਸੀਂ ਸਾਰੇ ਗੁਰੂ ਦੇ ਸਿੱਖਾਂ ਕਈ ਵਾਰੀ ਜਿੱਥੇ ਮੈਂ ਗਿਆ ਉੱਥੇ ਦੂਜਾ ਵੀ ਆ ਸਕਦਾ ਆਪਾਂ ਕੀ ਉਹਨੂੰ ਕਵਾਂਗੇ ਵੀ ਭਾਈ ਸਾਹਿਬ ਮੇਰੇ ਤੋਂ ਪਰੇ ਹੋ ਜਾ ਐ ਜੀ ਇਨਸਾਨ ਤੁਸੀਂ ਮੈਨੂੰ ਇੱਕ ਗੱਲ ਦੱਸੋ ਤੁਹਾਨੂੰ ਹੀ ਕੋਈ ਮਿਲ ਜੇ ਤੇ ਤੁਸੀਂ ਉਹਨੂੰ ਕੀ ਕਹੋਗੇ ਮਹਾਰਾਜ ਵੀ ਇੱਧਰ ਮੈਂ ਤੇਰੇ ਨਾਲ ਕੇ ਬਹਿਣਾ ਨਹੀਂ ਜੇ ਠੱਗਾ ਮਾਰ ਦੂੰਗੀ ਸਿੱਖੀ ਇਹ ਮੇਂ ਦੀ ਤੀ ਨਹੀਂ ਹੈਗੀ ਸਥਾਨ ਤੇ ਪਾਕ ਪਾਲ ਬਸ ਦੇ ਦੌਰ ਤੇ ਕਹਿੰਦੇ ਆ ਢਡਰੀਆਂ ਲੈਣੇ ਨਡਾਲੇ ਦੇ ਵਿੱਚ ਆਪਣਾ ਇੱਕ ਨਵਾਂ ਸਥਾਨਕ ਤੌਰ ਤੇ ਤਿਆਰ ਕੀਤਾ ਉਹਦੀ ਆਰੰਭਤਾ ਦੇ ਮੁਖੇਤੇ ਬੀਬੀ ਜਗੀਰ ਕੋਰੋਲੀ ਸ਼ੋਲ ਸ਼ਾਮਲ ਹੋਏ ਨੇ ਚੱਚੇ ਤੋਂ ਤੱਕ ਗਏ ਨੇ ਕਿ ਉਹਨਾਂ ਦੇ ਉੱਤੇ ਲੋਕ ਸੀ ਸਲੋਗਾਂ ਦੇ ਉੱਤੇ ਉਹਨਾਂ ਕਰਨ ਦੇ ਲਈ ਇਹ ਇੱਕ ਸਿੱਖ ਪ੍ਰਚਾਰਕ ਜਿਹੜਾ ਗੁਰੂ ਘਰ ਦਾ ਚੇਤਨੀ ਆਂ ਯਾਰ ਭਾਈ ਆਮਨਜੀਤ ਸੇ ਉਹ ਵੀ ਦਿੱਲੀ ਦੇ ਰਿਲੇਟਡ ਵਿਆਲੇ ਨੂੰ ਮਿਲਿਆ ਔਰ ਉਹਦਾ ਪੂਰਾ ਮਾਨਸਾ ਉਹ ਸਾਰੇ ਸਾਰੇ ਉਹ ਦੇਖੋ ਜੀ ਮੈਂ ਤਾਂ ਹੀ ਤੇ ਕਹਿ ਰਿਆਂ ਦੀ ਲੋਕੇ ਮਿਲਣਾ ਜਾਂ ਸਾਹਮਣੇ ਮਿਲਣਾ ਇੱਥੇ ਸੱਚੇ ਪਾਤਸ਼ਾਹ ਦੇ ਦਰ ਘਰ ਆਓ ਅਸੀਸ ਝੁਕਾਓ ਇਹ ਖੁੱਲ ਕੇ ਪ੍ਰਚਾਰ ਕਰੋ ਇਹ ਚੀਜ਼ਾਂ ਬੰਦ ਕਰ ਦਿੱਤੀ ਗਿਆ ਆਪਾਂ ਬੜਾ ਕਿਹਾ ਜਾਂਦਾ ਕਿ ਆਪਾਂ ਖੁੱਲ੍ਹੇ ਸ਼ੂਟ ਆ ਪਰ ਪੰਜ ਸਿੰਘ ਸਮਾਜ ਦੀ ਇਕਤਰਤਾ ਹੀ ਰੱਖੀ ਜਾਂਦੀ ਇਹ ਮਾਮਲੇ ਵਿਚਾਰੇ ਨਹੀਂ ਜਾਂਦੇ ਆਪਾਂ ਨਹੀਂ ਲੰਮਾ ਸਮਹਾਉਣਾ ਕਿ ਆਪਾਂ ਨੂੰ ਇਹਨੂੰ ਜਲਦੀ ਮਿੱਟੀ ਰੱਖ ਦੇ ਆਪਾਂ ਬਹੁਤ ਛੇਤੀ ਇਕਤਰਤਾ ਸਦਾਂਗੇ ਗੱਲ ਬੜੀ ਸਿੱਧੀ ਆ ਸਪਸ਼ਟਾ ਗੁਰੂ ਦਾ ਸਿਧਾਂਤ ਵੱਡਾ ਸੱਚੇ ਪਾਤਸ਼ਾਹ ਦੀ ਮਰਿਆਦਾ ਵੱਡੀ ਜਿਹੜਾ ਵੀ ਗੁਰੂ ਅਗੇ ਲਿਫ ਕੇ ਆ ਰਿਹਾ ਝੋਕਰਿਆ ਗੁਰੂ ਨੂੰ ਗੁਰੂ ਦੀ ਗੱਲ ਸੁਣ ਰਿਹਾ ਜਿਹੜਾ ਚਾਹੁੰਦਾ ਮੈਂ ਪੰਥ ਦੀ ਮੁੱਖ ਧਾਰਾ ਦੇ ਵਿੱਚ ਚੱਲਣਾ ਵਾ ਤੇ ਇਹ ਤੇ ਹੱਕ ਗੁਰੂ ਨੇ ਕਿਸੇ ਨੂੰ ਦਿੱਤਾ ਹੀ ਨਹੀਂ ਵੀ ਤੁਸੀਂ ਰੋਕ ਦੋ ਕੋਈ ਸਾਡਾ ਸਿਧਾਂਤ ਹੀ ਨਹੀਂ ਹੈਗਾ ਇਹਦਾ ਜਸਾ ਸਿੰਘ ਰਾਮਗੜੀਆ ਦੀ ਗੱਲ ਤੁਸੀਂ ਵੀ ਜਾਣਦੇ ਹੋ ਮੈਂ ਵੀ ਜਾਣਦਾ ਕੋਈ ਪੰਥਨਾ ਮਤਭੇਦ ਹੋਏ ਪਰ ਜਦਨ ਉਹਨਾਂ ਨੇ ਕਿਹਾ ਮੈਂ ਪੰਥਨਾ ਚੱਲਣਾ ਤੇ ਪੰਥ ਨੇ ਇਹ ਨਹੀਂ ਕਿਹਾ ਵੀ ਮਹਾਰਾਜ ਤੁਹਾਨੂੰ ਚਲਾਉਣਾ ਹੀ ਨਹੀਂ ਉਹਨਾਂ ਨੇ ਕਿਹਾ ਆਜੋ ਹਾਂ ਅੱਗੇ ਤੋਂ ਪੰਥ ਦੇ ਮੁਤਾਬਕ ਚਲੋ ਗੱਲ ਇਹ ਨਹੀਂ ਕੀ ਗੁਰੂ ਦੇ ਮੁਤਾਬਕ ਸਿਰ ਨੂੰ ਮਾਮਲੇ ਚ ਮਾਫੀ ਮਾਮਲੇ ਦੇ ਵਿੱਚ ਪ੍ਰਤਨ ਸਿੰਘ ਸਾਹਿਬਾਨ ਨੇ 5 ਮਹੀਨੇ ਪਹਿਲਾਂ ਸਾਫਟਾ ਤੇ ਜਿੱਥੇ ਤਹਾਰਾ ਤੋਂ ਵੀ ਸਪਸ਼ਟਿਕਤ ਮੰਗਿਆ ਸੀ ਅੱਜ ਮੈਂ ਉਹ ਮੈਂ ਅੱਜ ਉਹ ਦੇਖਿਆ ਹੀ ਨਹੀਂ ਹੈਗਾ ਜੀ ਅੱਜ ਮੈਂ ਮਾਮਲਾ ਦੇਖਿਆ ਹੀ ਨਹੀਂ ਮੇਰੇ ਮੇਰੇ ਕੋਲ ਸਮਾਂ ਲੱਗਾ ਜੀ ਮੈਂ ਬੈਠਾ ਹੀ ਨਹੀਂ ਹੈਗਾ ਮੈਂ 4 ਘੰਟੇ ਸੁਣਨਾ ਆਪਾਂ ਨੂੰ ਇਹ ਆਪੀ ਜੇ ਗੁਰੂ ਨੇ ਆਵਾਜ਼ ਮਾਰੀ ਆ ਆਪਾਂ ਗੁਰੂ ਲਈ ਕਾਰਜ ਕਰੀਏ ਆਪਾਂ ਸੱਚੇ ਪਾਤਸ਼ਾਹ ਦਾ ਥਾਪੜਾ ਲੈ ਕੇ ਆਪਣੀ ਕੌਮ ਦੇ ਵਿੱਚ ਜਾਈਏ ਬਹਿ ਗਏ ਉਹਨਾਂ ਚ ਹੁਣ ਫਿਲਮਾਂ ਦਾ ਹੀ ਮਸਲਾ ਵਾਏ ਤੇ ਬੜੇ ਚਿਰ ਦਾ ਲੰਮਕਿਆ ਵਾ ਆਪਾਂ ਕਿਉਂ ਨਹੀਂ ਇਹਦੇ ਤੇ ਵਿਦਵਾਨਾਂ ਦੀ ਸੰਪਰਦਾਵਾਂ ਸੰਸਥਾਵਾਂ ਮਿਸ਼ਨਰੀ ਕਾਲਜਾਂ ਦਾ ਵੀ ਮੈਂ ਜ਼ਿਕਰ ਕਰੂੰਗਾ ਦਰਨ ਪ੍ਰਚਾਰ ਉਹਨਾਂ ਦੀ ਵੀ ਲੋੜ ਪੰਥਕ ਬਕਰੇਵਿਆਂ ਦੀ ਗੱਲ ਕੀਤੀ ਆ ਸਿੱਖ ਪੰਥ ਦੇ ਨਾਲ ਜਿਹੜੀਆਂ ਵੀ ਸਿੱਖ ਸੰਸਥਾਵਾਂ ਨੇ ਜਿਹੜੀ ਸਿਆਸੀ ਭਵਿੱਖਰਦੀਆਂ ਨੇ ਉਹਨਾਂ ਨੂੰ ਵੀ ਇਕੱਤਰ ਕਰਨ ਦੀ ਗੱਲ ਨਹੀਂ ਕਰੋਗੇ ਕਿ ਸਾਦੋਂ ਇੱਕ ਸਾਰਿਆਂ ਨੂੰ ਮਿਠਾ ਲਓ ਜਿਹੜੀ ਸਾਡੀ ਲਹਿਰ ਆ ਜਿਹੜੀ ਜਿਹੜੀ 1 ਮਿੰਟ ਸਰਦਾਰ ਜੀ ਲਹਿਰ ਦਾ ਨਾਮ ਆ ਖੁਵਾਰ ਹੋਏ ਸਭ ਇਹੜਾ ਸਭ ਸ਼ਬਦਾਂ ਨੇ ਨੂੰ ਧਿਆਨ ਵਿੱਚ ਰੱਖਿਓ ਸਭ ਦਾ ਮਤਲਬ ਧਾਰਮਿਕ ਤੇ ਰਾਵੀਆਂ ਰਾਜਨੀਤਿਕ ਤੇ ਰਾਵੀਆਂ ਸਮਾਜਿਕ ਤੇ ਰਾਵੀਆਂ ਜਿਹੜੇ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਤੇ ਅਕਾਲ ਤਖਤ ਸਾਹਿਬ ਨੂੰ ਸਰਵੋੱਚ ਮੰਨਦੇ ਆ ਉਹ ਸਭ ਇਕੱਠੇ ਹੋਣੇ ਚਾਹੀਦੇ ਆ ਇਕੱਠੇ ਮੈਨੂੰ ਇੱਕ ਗੱਲ ਦੱਸੋ ਮਿਸਲਾਂ ਦੇ ਵਿੱਚ ਕੀ ਕੁਸ਼ ਹੈਗਾ ਪਰ ਜਦੋਂ ਉਹ ਇਕੱਠੇ ਹੋਏ ਤੇ ਆਹ ਲਾਹੌਰ ਜਿਹੜਾ ਉਹ ਅਸੀਂ ਦਬ ਕੇ ਬਹਿ ਗਏ ਉਹ ਸਾਡਾ ਸੀ ਇਕੱਠੇ ਹੋਣਾ ਤੇ ਗੁਰੂ ਨੇ ਕਿਹਾ ਨਾ ਸਭ ਸਿੱਪਿੰਡਾਂ 'ਚ ਜਾ ਰਹੇ ਸਾਰੇ ਸਾਡਾ ਸਿੱਪਡਾ ਜੀ ਕੀ ਤਰ ਪਰਵਰਤਨ ਦੀ ਅਸਲ ਸਭ ਤੋਂ ਔਡੀ ਚੀਜ਼ ਹੁੰਦੀ ਹੈ ਉਹਦੇ ਤੇ ਇਹ ਚਰਚਾ ਹੈ ਕਿ ਲਾਲਚ ਦੇ ਕੇ ਤਰ ਪਰਵਰਤਨ ਕਰਾਇਆ ਜਾ ਰਿਹਾ ਹੈ ਤਾਂ ਇਹੋ ਜੀ ਸਥਿਤੀ ਨਾਲ ਕੀ ਮੰਨੀ ਦਿੱਤਾ ਜਾਏ। ਦੇਖੋ ਬੜੇ ਬੜੇ ਸੌਖੇ ਤਰੀਕੇ ਨਾਲ ਜਿੱਠਿਆ ਜਾ ਸਕਦਾ। ਤੁਸੀਂ ਮੈਂ ਸਾਨੂੰ ਸਾਰਿਆਂ ਨੂੰ ਗੁਰੂ ਨੇ ਆਖਿਆ ਵੀ ਦਸਵੰਦ ਕੱਢੋ। ਮੈਂ ਵੀ ਆਪਣਾ ਦਸਵੰਦ ਕੱਢਦਾ ਹਾਂ ਹਮੇਸ਼ਾ ਹੀ ਤੁਸੀਂ ਵੀ ਕੱਢਦੇ ਹੋਵੋਗੇ। ਹਰ ਪਿੰਡ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਆ ਜਿਹੜਾ ਦਸਵੰਦ ਕੱਢਦੇ ਆ ਪਿੰਡ ਦੇ ਵਿੱਚ ਬਿਨਾਂ ਕਿਸੇ ਭੇਦ ਭਾਵ ਤੋਂ ਜਿਹੜਾ ਵੀ ਗਰੀਬ ਹੈਗਾ ਕੋਈ ਉਹਦੇ ਬੱਚੇ ਦੀ ਪੜ੍ਹਾਈ ਨਹੀਂ ਚੱਲ ਰਹੀ ਤੇ ਉਹਦੀ ਫੀਸ ਦੇ ਲੋ ਗਰੀਬੀ ਧੀ ਦਾ ਵਿਆਹ ਕਰ ਦਿਓ ਦਸਵੰਧ ਗੁਰੂ ਨੇ ਤੇ ਤਾਂ ਹੀ ਬਣਾਇਆ ਵਾ ਦਸਵੰਧ ਦੀ ਸਾਰਥਕ ਵਰਤੋਂ ਕਰ ਲੈਣ ਸਿੱਖ ਤੇ ਕੋਈ ਗੱਲ ਨਹੀਂ ਦੂਜੀ ਗੱਲ ਜਿਹੜਾ ਲਾਲਚੀ ਹੁੰਦਾ ਵਾ ਉਹ ਮਹਾਰਾਜ ਦੀ ਬਾਣੀ ਕਹਿੰਦੀ ਆ ਭਈ ਫਿਰਦੀ ਫਿਰਦੀ ਦਹਿ ਦਸਾਂ ਜਲ ਪਰਬਤ ਬਨਰਾਈ ਇੱਲ ਬੜਾ ਉੱਚਾ ਉੱਡਦੀ ਆ ਪਰ ਭਾਵੇਂ ਅਸਮਾਨਾਂ 'ਚੋਂ ਚਲ ਜੇ ਜਿੱਥੇ ਡਿੱਠਾ ਮਰਤ ਕੋ ਇੱਲ ਬਹਿਠੀ ਆਏ ਉਹ ਅਸਮਾਨਾਂ 'ਤੇ ਉੱਡਦੀ ਵੀ ਜਦੋਂ ਥੱਲੇ ਕਿਤੇ ਮਰਦਾਰ ਵੇਖ ਲੈਣਾ ਮਰਿਆ ਕੋਈ ਜੀਵ ਉਹ ਨਿਵਾਣਾ 'ਚ ਆ ਜਾਂਦੀ ਆ ਲਾਲਚੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ ਉਹ ਭਾਵੇਂ ਆਪਾਂ ਨੂੰ ਲੱਗੇ ਵੀ ਕਿੰਨਾ ਉਚਾਈਆਂ ਤੇ ਆ ਪਰ ਜਦੋਂ ਉਹਨੇ ਡਿੱਗਣ ਲੱਗਣਾ ਨਾ ਲੋਭੀ ਕਾ ਵਿਸਾਰ ਨਾ ਕੀਚਾ ਜੇ ਕਾ ਪਾਰ ਵਸਾਏ ਗੁਰੂ ਨੇ ਕਹੇ ਲੋਭੀ ਬੰਦੇ ਦਾ ਯਕੀਨ ਨਾ ਕਰੋ ਪਰ ਕਈਨ ਭੋਲ ਹੁੰਦੇ ਆ ਕਈ ਇਹਨੇ ਸੁਚੇਤ ਨਹੀਂ ਹੁੰਦੇ ਪਰ ਉਹਨਾਂ ਦੀਆਂ ਲੋੜਾਂ ਹੁੰਦੀਆਂ ਲੋਭ ਹੋਣਾ ਹੋਰ ਗੱਲ ਆ ਲੋੜ ਹੋਣਾ ਹੋਰ ਗੱਲ ਆ ਤੋ ਦਸਵੰਦ ਦੀ ਵਰਤੋਂ ਇੱਥੇ ਕਰਨੀ ਚਾਹੀਦੀ ਆ ਆਪਾਂ ਨੂੰ ਕਿ ਗਰੀਬ ਸਿੱਖਾਂ ਨੂੰ ਹਰ ਨਗਰ ਦੇ ਵਿੱਚੋਂ ਆਪਾਂ ਦੇਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਆਪਾਂ ਸਾਰੇ ਸਿੰਘਾਂ ਦੀ ਕੋਈ ਦੌੜਾਈ ਨਹੀਂ ਕਿ ਤੁਸੀਂ ਟੈਂਪਰ ਜਾ ਕੇ ਪ੍ਰਚਾਰ ਕਰਦੇ ਹੋ ਤੁਸੀਂ ਸੱਦਾ ਵੀ ਦੇ ਰਹੇ ਹੋ ਕਲਾਮੀਚ ਵੀ ਲੈਣ ਦੀ ਗੱਲ ਕਰਦੇ ਹੋ ਪਰ ਦੂਜੇ ਪਾਸੇ ਕੋਈ ਠੱਗੀ ਹਵਾ ਦਾ ਬੋਲਾ ਨਹੀਂ ਆਉਂਦਾ ਮੈਂ ਇੱਕ ਸਾਲਾਂ ਦੀ ਗੱਲ ਕਰਨਾ ਚਾਹੁੰਦਾ ਉਹ ਤੁਹਾਨੂੰ ਜਸੇਦਾਰੀ ਨਹੀਂ ਮੰਨਦੇ ਮੇਰੀ ਮੇਰੀ ਗੱਲ ਸੁਣੋ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਸਾਰੇ ਸਾਰੇ ਮੰਨਦੇ ਹੋ ਉਹ ਸਾਡੇ ਨਹੀਂ ਇੱਥੇ ਇੱਥੇ ਬਾਤ ਕਰਨਾ ਵੀ ਲੱਗਿਆ ਕਿ ਉਹ ਇਸੇ ਮਸਲੇ ਉਹ ਕੋਈ ਨਹੀਂ ਉਹ ਕਹਿੰਦੇ ਤੁਹਾਡੇ ਖਿਲਾਫ ਨਹੀਂ ਲੱਗਾ ਮੈਨੂੰ ਪਰਸਨਲੀ ਫੋਨ ਵੀ ਕਰ ਲੈਂਦੇ ਸੀ ਠੀਕ ਹੈ ਉਹ ਕਹਿੰਦੇ ਜਸੇਦਾਰ ਸਾਹਿਬ ਤੁਹਾਡਾ ਵਿਰੋਧ ਨਹੀਂ ਆ ਸਿਸਟਮ ਦਾ ਵਿਰੋਧ ਆ ਤਾਂ ਮੈਂ ਵਿਚਰ ਹੀ ਰਿਆਂ ਉਹ ਸਾਡੇ ਨੇ ਫਿਰ ਫਿਰਤੀ ਹੋ ਗਿਆ ਮਤਭੇਦ ਹੁਣੇ ਕੋਈ ਵੱਡੀ ਗੱਲ ਨਹੀਂ ਆ ਦੂਜੀ ਗੱਲ ਮੈਂ ਆਪਣੇ ਗੁਰੂ ਨੂੰ ਜਵਾਬ ਦੇ ਆ ਮੈਂ ਆਪਣੇ ਗੁਰੂ ਨੂੰ ਸਮਰਪਿਤ ਆ ਔਰ ਜਿੰਨਾ ਚਿਰ ਤੱਕ ਹੈਗੇ ਆ ਆਪਣੇ ਸੱਚੇ ਪਾਤਸ਼ਾਹ ਨੂੰ ਹੀ ਸਮਰਪਿਤ ਰਵਾਂਗੇ ਇਹ ਸਾਰੇ ਸਾਡੇ ਆ ਅੱਜ ਨਹੀਂ ਤੇ ਕੱਲ ਅਸੀਂ ਫੇਰ ਇਕੱਠੇ ਬਵਾਂਗੇ ਤੇ ਗੁਰੂ ਦੀ ਗੱਲ ਮੈਂ ਤਾਂ ਹੀ ਤੇ ਕਹਿ ਰਿਹਾ ਵੀ ਆਓ ਧਰਮ ਪ੍ਰਚਾਰ ਦੇ ਮਸਲੇ ਤੇ ਆਪਾਂ ਇਕੱਠੇ ਹੋ ਜਾਈਏ ਤੇ ਸਾਰਿਆਂ ਦਾ ਸਾਂਝਾ ਹੀ ਮਸਲਾ ਹੈ ਦਾ ਤੋ ਕੋਈ ਕੋਈ ਮਤਭੇਦ ਨਹੀਂ ਆ ਹਾਂ ਜਿਉਂਦਾ ਕੌਮਾਂ ਦੇ ਵਿੱਚ ਥੋੜੇ ਬਹੁਤੇ ਜੇ ਮਸਲਾਂ ਦੇ ਇਤਿਹਾਸ ਤੋਂ ਪਹਿਲਾਂ ਵੀ ਜਾਗੇ ਵੀ ਤੁਸੀਂ ਪੜ ਲਓਗੇ ਤੇ ਰਹੇ ਨੇ ਸਰਦਾਰ ਤੇ ਇੱਕ ਨਹੀਂ ਮਾਨ ਹੁੰਦਾ ਹੀ ਇਕੱਲਾ ਇਕੱਲਾ ਹੀ ਸਰਦਾਰ ਉਹ ਕਈ ਵਾਰੀ ਥੋੜਾ ਜਿਹਾ ਬਾਦ ਘਾਟ ਹੋ ਜਾਂਦੀ ਕੋਈ ਗੱਲ ਨਹੀਂ ਸਾਰੇ ਆਪਣੇ ਆ ਵਾਹਿਗੁਰੂ ਜੀ ਦਾ ਖਾਲਸਾ ਆ ਜੀ ਗੱਲ ਕਰੀਏ ਜੇਕਰ ਤੁਸੀਂ ਐਸਤੇ ਨਹੀਂ ਖਰੇ ਹੋ ਬਹੁਤ ਸੋਹਣੇ ਪ੍ਰਾਗੈ ਨੂੰ ਲੈ ਕੇ ਚੱਲੇ ਹੋ ਚਲੋ ਇੱਕ ਦੋ ਇਸਾਂ ਇਹਦੇ ਵਿੱਚ ਸਭ ਤੁਸੀਂ ਕਹਿ ਰਹੇ ਪਿੰਡਾਂ ਦੇ ਵਿੱਚ ਗੇਵੋ ਲਾਲਚ ਕਰਕੇ ਆ ਕਿਤੇ ਨਾ ਕਿਤੇ ਸਾਡੇ ਪੰਥ ਵੱਲੋਂ ਕਮੀ ਰਹੀ ਹੈ ਇੱਕ ਰੋਲ ਲਾਉਣ ਵਾਲੀ ਪਾਰਟੀ ਦੀ ਕਿੰਨੀਆਂ ਸਵਾ ਸਵਾ ਰੋਲ ਲੈਂਦਾ ਹੋਵੇ ਤੇ ਉਹਦੇ ਕਿਤੇ ਘਰ ਦੇ ਖਰਚੇ ਜਾਂ ਕਿਤੇ ਉਹਨੂੰ ਬਿਮਾਰੀ ਆ ਜਾਵੇ ਜਾਂ ਕੱਦਦੇ ਨੇ ਕੋਈ ਆ ਵਾਰੀ ਕੋਈ ਐਫਨਿੰਗ ਹੋ ਜਵੇ ਤੇ ਉਹਦੇ ਵਾਸਤੇ ਉਹਨੂੰ ਫੈਸਲੇ ਜੋੜਨੂ ਨੇ ਅਜੇ ਵੀ ਹਲਾਕੇ ਲਈ ਲਾਭ ਦਾ ਫਾਇਦਾ ਦੂਸਰੇ ਅਨੁਮਾਨੀਆਂ ਜਿਹੜੇ ਨੇ ਉਹ ਚੁੱਕ ਦੇਤੇ ਪੈ ਨਹੀਂ ਗਏ ਇਹ ਦੂਸਰੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਬਖਰੇਵੇਂ ਗੱਲ ਕੀਤੀ ਹੈ ਭਾਈ ਚਾਮ ਦੀ ਭਾਈ ਅਫਸਰ ਇੱਥੇ ਆ ਕੇ ਹਮਦਰ ਸਾਹਿਬ ਦਾ ਗੀਤਨ ਕਰਦੇ ਸੰਗ ਅੱਜ ਉਹ ਜਿਆ ਕਲਾਵਾ ਜਿਹੜਾ ਧਰਮ ਦਾ ਉਹ ਨਹੀਂ ਰਿਹਾ ਕਿ ਛੋਟਾ ਹੋ ਗਿਆ ਬ੍ਰੈਕਟ ਛੋਟਾ ਨਹੀਂ ਮੈਂ ਮੈਂ ਤੁਹਾਨੂੰ ਦੱਸਣਾ ਸਿੱਖ ਰਹਿਤ ਮਰਿਆਦਾ ਵਸਾ ਦੀ ਕੋਈ ਵੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦਾ ਸਾਡੇ ਸਥਾਨ ਤੇ ਜਿਹੜਾ ਕੀਰਤਨ ਦੀ ਇੱਕ ਮਰਿਆਦਾ ਵਾ ਉਹ ਹੈਗਾ ਸਿੱਖ ਹੀ ਕਰ ਸਕਦਾ ਹਾਂ ਇਨਾਂ ਨੇ ਤੁਸੀਂ ਗੱਲ ਕੀਤੀ ਉਹ ਕਰਦੇ ਰਹੇ ਹੋਣਗੇ ਪਰ ਆ ਚਰਨਜੀਤ ਸਿੰਘ ਹੁਣੇ ਬੈਠੇ ਇਹਨਾਂ ਨੂੰ ਵੀ ਪਤਾ ਵਾ ਕਿ ਕੁਝ ਜਿਹੜੀਆਂ ਕਮੀਆਂ ਹੁੰਦੀਆਂ ਜੀਵਨ 'ਚ ਉਹਨਾਂ ਕਰਕੇ ਕੋਈ ਵੀ ਤੁਸੀਂ ਵੀ ਜੇ ਜਾਣੋ ਤੇ ਤੁਸੀਂ ਵੀ ਕਹਿਣਾ ਕਿ ਨਹੀਂ ਇਹ ਪਰਵਾਹ ਨਹੀਂ ਹੈਗਾ ਇਦਾਂ ਬੰਦੇ ਦਾ ਰਹਿਣ ਸਹਿਣ ਬੰਦੇ ਦਾ ਜੀਵਨ ਢੰਗ ਆਪਾਂ ਜਿੱਥੇ ਕੋਈ ਸੇਵਾ ਕਰਨੀ ਉਹ ਉਵੇਂ ਦਾ ਚਾਹੀਦਾ